ਸਾਰੇ ਇਹ ਗੱਲਾਂ ਕਹਿ ਰਹੇ ਸੀ ਕਿ MP ਸਰਬਜੀਤ ਸਿੰਘ ਖਾਲਸਾ ਕਿਉਂ ਨਹੀਂ ਬੋਲੇ।
ਉਹਨਾਂ ਨੂੰ ਫਰੀਦਕੋਟ ਦੀ ਗੱਲ ਕਰਨੋਂ ਕੌਣ ਰੋਕ ਸਕਦਾ? ਉਹਨਾਂ ਨੂੰ ਪੰਜਾਬ ਦੀ ਗੱਲ ਕੌਣ ਕਰਨੋਂ ਰੋਕ ਸਕਦਾ?
ਵੈਲ ਦੇ ਵਿੱਚ ਜਾ ਕੇ ਉੱਥੇ ਮੈਂ ਕਿਹਾ ਜੀ ਮੈਨੂੰ ਡੇਢ ਸਾਲ ਹੋ ਗਏ MP ਬਣੇ ਨੂੰ, ਤੁਸੀਂ ਮੈਨੂੰ ਇੱਕ ਵਾਰ ਵੀ ਮੌਕਾ ਨਹੀਂ ਦਿੱਤਾ, ਅਸੀਂ ਕੱਲ੍ਹ ਦੇਵਾਂਗੇ। ਮੈਂ ਕਿਹਾ ਜੀ ਨਹੀਂ, ਮੈਂ ਤਾਂ ਅੱਜ ਹੀ ਬੋਲਣਾ ਹੈ। ਜਿਵੇਂ ਬਾਕੀ MP ਜਾਂਦੇ ਆ, ਉਹ ਗਲਾਸ ਦੇ ਸ਼ੀਸ਼ੇ ਹੁੰਦੇ ਆ ਨਾ, ਡੋਰ ਹੁੰਦੇ ਆ ਸ਼ੀਸ਼ਿਆਂ ਦੇ ਜਾਂ ਕੁਛ ਹੋਰ, ਉਹ ਖੁੱਲ੍ਹ ਜਾਂਦੇ ਆ, ਮੇਰੇ ਤੋਂ ਨਹੀਂ ਖੁੱਲ੍ਹਦੇ।
ਜੀ। ਤੁਸੀਂ ਕਿਹਾ ਕਿ ਇੱਕ ਤੁਹਾਡਾ ਜਿਹੜਾ ਫਿੰਗਰਪ੍ਰਿੰਟ ਹੈ ਉਹ ਵੀ ਨਹੀਂ ਲੱਗਦਾ ਉੱਥੇ।
ਹਾਂ, ਨਹੀਂ ਲੱਗਦਾ। ਐਂ ਤੁਰਿਆ ਜਾਂਦੇ, ਆਈ ਦਾ ਰੈਟੀਨਾ ਲੈਂਦੇ ਆ, ਫੇਸ ਲੈਂਦੇ ਆ ਤੇ ਖੋਲ ਖੁੱਲ੍ਹ ਜਾਂਦਾ, ਮੇਰੇ ਫੇਸ ਨਾਲ ਨਹੀਂ ਖੁੱਲ੍ਹਦਾ।
ਹੂੰ ਹੂੰ
ਸਿੱਖਾਂ ਨਾਲ ਭੇਦਭਾਵ ਤਾਂ ਇਹ ਕਰਦੇ ਹੀ ਆ ਜੀ, ਇਹੀ ਕਾਰਨ ਹੋ ਸਕਦਾ।
ਹੂੰ
ਪਾਰਲੀਮੈਂਟ ਦੇ ਵਿੱਚ ਬਹੁਤ ਵਾਰੀ ਰਿਕੁਐਸਟ ਕੀਤੀ ਸੀ, ਮੈਂ ਬੋਲਣਾ ਹੈ, ਬੋਲਣਾ ਹੈ, ਬੋਲਣਾ ਹੈ, ਇਹ ਮੈਨੂੰ ਟਾਈਮ ਨਹੀਂ ਸੀ ਦਿੰਦੇ। ਫਿਰ ਕਹਿੰਦੇ ਜੀ ਲਿਖ ਕੇ ਦਿਓ, ਕੀ ਬੋਲੋਗੇ, ਉਹੀ ਬੋਲੋਗੇ ਜੋ ਲਿਖ ਕੇ ਦਓਗੇ। ਮਤਲਬ ਵੀ ਬਹੁਤ ਤਰੀਕਿਆਂ ਨਾਲ ਮੈਨੂੰ ਟਾਲਦੇ ਰਹੇ। ਸਲਿੱਪ ਵੀ ਦੇਣੀ, ਮੈਂ ਲਿਖ ਕੇ ਦੋ ਦੋ ਵਾਰੀ ਦੇਣੀ, ਦਵਾਂਗੇ ਟਾਈਮ।
ਹੂੰ ਹੂੰ
ਉਹਨਾਂ ਨੇ ਫਿਰ ਪੁੱਛੀ ਜਾਣਾ ਜੋ ਕੀ ਬੋਲੋਗੇ, ਕਿਸ ਤੇ ਬੋਲੋਗੇ, ਸਾਨੂੰ ਲਿਖ ਕੇ ਦਿਓ। ਜਦੋਂ ਵਿਰੋਧੀਆਂ ਨੇ ਬਹੁਤ ਜ਼ਿਆਦਾ ਹੋ ਗਏ ਬਈ ਜੀ ਨਹੀਂ ਇਹ ਤਾਂ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਮੈਨੂੰ ਫੇਰ ਕਿਹਾ, ਮੈਂ ਕਿਹਾ ਵੀ ਨਹੀਂ ਹੁਣ ਤਾਂ ਬੋਲਣਾ ਹੀ ਬੋਲਣਾ।
ਹੂੰ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਲੋਕ ਸਭਾ ਸੰਸਦ ਦਾ ਸਰਦ ਰੁੱਤ ਸੈਸ਼ਨ ਸ਼ੁਰੂ ਹੋ ਚੁੱਕਿਆ ਹੈ। ਕਈ ਲੀਡਰ ਗੱਲਾਂ ਕਰਦੇ ਸੀ ਕਿ MP ਸਰਬਜੀਤ ਸਿੰਘ ਖਾਲਸਾ ਬੋਲੇ ਕਿਉਂ ਨਹੀਂ ਅਜੇ ਤੱਕ। ਸਾਡੇ ਨਾਲ ਅੱਜ MP ਸਰਬਜੀਤ ਸਿੰਘ ਖਾਲਸਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਤੁਸੀਂ ਕੱਲ੍ਹ ਸੰਸਦ ਦੇ ਵਿੱਚ ਸਪੀਚ ਦਿੱਤੀ ਔਰ ਉਹ ਸਪੀਚ ਲਗਾਤਾਰ ਵਾਇਰਲ ਹੋ ਰਹੀ ਹੈ।
ਨਹੀਂ, ਅਸੀਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਆਪਣਾ ਪਾਰਲੀਮੈਂਟ ਦੇ ਵਿੱਚ ਬਹੁਤ ਵਾਰੀ ਰਿਕੁਐਸਟ ਕੀਤੀ ਸੀ, ਮੈਂ ਬੋਲਣਾ ਹੈ, ਬੋਲਣਾ ਹੈ, ਬੋਲਣਾ ਹੈ, ਇਹ ਮੈਨੂੰ ਟਾਈਮ ਨਹੀਂ ਸੀ ਦਿੰਦੇ। ਹਰੇਕ ਵਾਰੀ ਕਹਿ ਦਿੰਦੇ ਸੀ ਜੀ ਵੀ ਪਹਿਲਾਂ ਤੁਸੀਂ ਦੱਸੋ ਬੋਲਣਾ ਕੀ ਹੈ, ਫਿਰ ਲਿਖ ਕੇ, ਫਿਰ ਕਹਿੰਦੇ ਜੀ ਲਿਖ ਕੇ ਦਿਓ, ਕੀ ਬੋਲੋਗੇ, ਉਹੀ ਬੋਲੋਗੇ ਜੋ ਲਿਖ ਕੇ ਦਓਗੇ। ਮਤਲਬ ਵੀ ਬਹੁਤ ਤਰੀਕਿਆਂ ਨਾਲ ਮੈਨੂੰ ਟਾਲਦੇ ਰਹੇ। ਫਿਰ ਕਰਦੇ ਕਰਦੇ ਹੁਣ ਇਹ ਪ੍ਰੈਸ ਵਾਲੇ ਵੀ ਅਤੇ ਵਿਰੋਧੀਆਂ ਨੂੰ ਵੀ ਗੱਲਾਂ ਆਉਂਦੀਆਂ ਸੀ ਜੀ ਵੀ ਇਹ ਬੋਲਦਾ ਨਹੀਂ। ਫਿਰ ਉਹਦੇ ਚੱਕਰ ਦੇ ਵਿੱਚ ਪਰਸੋਂ ਮੈਂ ਜਿਸ ਦਿਨ ਬੋਲਿਆ ਉਸ ਤੋਂ ਇੱਕ ਦਿਨ ਪਹਿਲਾਂ ਮੇਰੀ ਸਪੀਕਰ ਸਾਹਿਬ ਨਾਲ ਮੈਂ ਥੋੜ੍ਹਾ ਜਿਹਾ ਮਤਲਬ ਰਿਕੁਐਸਟ ਕੀਤੀ ਔਰ ਥੋੜ੍ਹਾ ਜਿਹਾ ਕਿਹਾ ਵੀ ਵੈਲ ਦੇ ਵਿੱਚ ਜਾ ਕੇ ਉੱਥੇ ਮੈਂ ਕਿਹਾ ਜੀ ਮੈਨੂੰ ਡੇਢ ਸਾਲ ਹੋ ਗਏ MP ਬਣੇ ਨੂੰ, ਤੁਸੀਂ ਮੈਨੂੰ ਇੱਕ ਵਾਰ ਵੀ ਮੌਕਾ ਨਹੀਂ ਦਿੱਤਾ, ਅਸੀਂ ਕੱਲ੍ਹ ਦੇਵਾਂਗੇ। ਮੈਂ ਕਿਹਾ ਜੀ ਨਹੀਂ, ਮੈਂ ਤਾਂ ਅੱਜ ਹੀ ਬੋਲਣਾ ਹੈ। ਅਤੇ ਨਹੀਂ ਅੱਜ ਅਸੀਂ ਟਾਈਮ ਖਤਮ ਹੋ ਗਿਆ ਕਿਉਂਕਿ ਜ਼ੀਰੋ ਆਵਰ ਦੋ ਵਜੇ ਤੱਕ ਹੁੰਦਾ ਹੈ। ਫਿਰ ਨਹੀਂ ਅੱਜ ਤਾਂ ਹੁਣ ਅਸੀਂ ਦੇ ਨਹੀਂ ਸਕਦੇ, ਵੀ ਕੱਲ੍ਹ ਤੁਹਾਡਾ ਅਸੀਂ ਨੋਟ ਕਰ ਲਿਆ ਵੀ ਕੱਲ੍ਹ ਨੂੰ ਪੱਕਾ ਤੁਹਾਨੂੰ ਅਸੀਂ ਟਾਈਮ ਦੇਵਾਂਗੇ। ਫਿਰ ਉਹਦੇ ਕਰਕੇ ਫਿਰ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਸੀ ਬੋਲਣ ਵਾਸਤੇ।
ਕਿੰਨਾ ਸਮਾਂ ਮਿਲਿਆ ਜੀ?
ਇੱਕ ਮਿੰਟ ਹੀ ਹੁੰਦਾ ਜੀ ਬੋਲਣ ਵਾਸਤੇ ਤਾਂ, ਇੱਕ ਮਿੰਟ ਹੀ ਹੁੰਦਾ।
ਅੱਛਾ ਜੀ। ਜੀ।
ਉਹਦੇ ਵਿੱਚ ਫਿਰ ਮੈਨੂੰ ਜਿਹੜਾ ਮੇਨ ਸੀਗਾ, ਮੈਨੂੰ ਜੋ ਆਪਣੇ ਹਲਕੇ ਦੇ ਵਿੱਚ, ਕਿਉਂਕਿ ਜੀ ਮੇਰੇ ਕੋਲੇ ਬਹੁਤ ਰਿਕੁਐਸਟਾਂ ਵੀ ਆਉਂਦੀਆਂ ਹੈ ਬਈ ਪਾਰਲੀਮੈਂਟ ਰਿਲੀਫ ਫੰਡ ਦੀਆਂ ਲੈਟਰਾਂ ਮੈਂ ਬਹੁਤ ਦਿੰਦਾ ਹੈ, ਭੇਜਦਾ ਹੈ ਮਤਲਬ ਪੀ ਐਮ ਓ ਆਫਿਸ 'ਤੇ ਕਿ ਇਹ ਲੋਕਾਂ ਨੂੰ ਕੈਂਸਰ ਦੇ ਫੰਡ ਦਿੱਤੇ ਜਾਣ, ਪੈਸੇ ਦਿੱਤੇ ਜਾਣ।
ਹੂੰ ਹੂੰ
ਉਹਦੇ ਵਿੱਚ ਇਹੀ ਹੁੰਦਾ ਹੈ ਜੀ, ਉਹ ਸਾਰੀਆਂ ਜਿਹੜੀਆਂ ਬਿਮਾਰੀਆਂ ਪਾਣੀ ਕਰਕੇ ਹੀ ਹੈ, ਕਿਉਂਕਿ ਲੁਧਿਆਣੇ ਤੋਂ ਜਿਹੜਾ ਇੰਡਸਟਰੀਅਲ ਵੇਸਟ ਹੈ, ਦੇਖੋ ਕਿਸੇ ਟਾਈਮ ਬੁੱਢਾ ਨਾਲਾ ਕਿੰਨਾ ਸਾਫ਼ ਸੀ, ਲੋਕੀ ਇਸ਼ਨਾਨ ਕਰਦੇ ਸੀ, ਪੀਂਦੇ ਵੀ ਸੀ।
ਬਿਲਕੁਲ। ਹੂੰ
ਹੌਲੀ ਹੌਲੀ ਉਹਦੇ 'ਚ ਸੀਵਰੇਜ ਦਾ ਵੇਸਟ, ਫਿਰ ਇੰਡਸਟਰੀਅਲ ਵੇਸਟ ਗਿਰ ਕੇ ਉਹ ਫਿਰ ਸਤਲੁਜ 'ਚ ਲੱਗ ਗਿਆ ਗਿਰਨ ਅੱਗੇ। ਸਤਲੁਜ 'ਚ ਗਿਰਨ ਕਰਕੇ ਉਹ ਫਿਰ ਹਰੀਕੇ ਪੱਤਣ ਤੋਂ ਦੋ ਨਹਿਰਾਂ ਨਿਕਲਦੀਆਂ, ਇੱਕ ਰਾਜਸਥਾਨ ਫੀਡਰ, ਇੱਕ ਫੀਡਰ, ਇੱਕ ਸਰਹੰਦ ਫੀਡਰ।
ਜੀ।
ਜਿਹੜੀ ਸਰਹੰਦ ਫੀਡਰ ਹੈ ਉਹ ਆਪਣੇ ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਜਲਾਲਾਬਾਦ ਇਸ ਏਰੀਏ ਦੇ ਵਿੱਚ ਪਾਣੀ ਸਪਲਾਈ ਕਰਦੀ ਹੈ। ਅਤੇ ਉਹ ਡਾਈਆਂ ਦੀਆਂ ਫੈਕਟਰੀਆਂ ਹੈ, ਹੋਰ ਬਹੁਤ ਕੈਮੀਕਲ ਵਿੱਚ ਹੋਣ ਕਰਕੇ, ਲੈਦਰ ਦੀਆਂ ਫੈਕਟਰੀਆਂ ਦੇ ਵੇਸਟ ਹੋਣ ਕਰਕੇ ਮਤਲਬ ਕੈਂਸਰ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਬਹੁਤ ਜ਼ਿਆਦਾ ਕੈਂਸਰ ਹੈ ਸਾਡੇ। ਮਤਲਬ ਤੁਸੀਂ ਇਹ ਲਾ ਲਓ ਵੀ ਕਈ ਟ੍ਰੇਨਾਂ ਤਾਂ ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਹੈ ਹੋਸਪਿਟਲ ਵਾਸਤੇ, ਮਤਲਬ ਇੱਧਰ ਜੈਪੁਰ ਵੱਲ, ਉਹਨਾਂ ਦਾ ਟ੍ਰੇਨਾਂ ਦਾ ਨਾਮ ਹੀ ਕੈਂਸਰ ਟ੍ਰੇਨ ਪੈ ਗਿਆ ਹੈ, ਵੀ ਸਾਰੇ ਪੇਸ਼ੈਂਟ ਹੀ ਕੈਂਸਰ ਦੇ ਹੁੰਦੇ ਆ ਉਹਦੇ ਵਿੱਚ।
ਜੀ। ਹੂੰ
ਇਸ ਕਰਕੇ ਫਿਰ ਅਸੀਂ ਮੈਂ ਹੁਣ ਉਹਨਾਂ ਨੂੰ ਕਿਹਾ ਹੈ ਬਈ ਪਾਣੀ ਦਾ ਹੱਲ ਕੀਤਾ ਜਾਵੇ ਤਾਂ ਜੋ ਮਤਲਬ ਲੋਕਾਂ ਨੂੰ ਕੋਈ ਰਿਲੀਫ ਤਾਂ ਮਿਲੇ। ਇਹੋ ਜਿਹੀ ਗੱਲ ਨਹੀਂ ਆ ਵੀ ਇਹਦਾ ਹੱਲ ਨਹੀਂ ਹੋ ਸਕਦਾ, ਸਰਕਾਰ ਚਾਹਵੇ ਤਾਂ ਹੱਲ ਵੀ ਹੋ ਸਕਦਾ ਹੈ।
ਹੂੰ
ਹੁਣ ਭਗਵੰਤ ਮਾਨ ਸਾਹਿਬ ਹੈ, ਇਹ ਪਹਿਲਾਂ ਉੱਥੋਂ ਬੋਤਲਾਂ ਭਰ ਭਰ ਕੇ ਅਤੇ ਘਿਰਾਓ ਕਰਦੇ ਸੀ ਮੰਤਰੀਆਂ ਦਾ, ਅਤੇ ਜਦੋਂ ਦੇ ਚਾਰ ਸਾਲ ਹੋ ਗਏ ਹੁਣ ਐਮ ਪੀ ਬਣੇ ਹੈ ਤਾਂ ਇਹਨਾਂ ਨੇ ਮੁੜ ਕੇ ਗੱਲ ਹੀ ਨਹੀਂ ਕੀਤੀ।
ਹੂੰ
ਡਬਲ ਸਟੈਂਡਰਡ ਹੈ ਨਾ ਇਹਨਾਂ ਦਾ।
ਹੂੰ
ਅਤੇ ਇਸ ਲਈ ਹੁਣ ਅਸੀਂ ਮੈਂ ਇਹ ਮੁੱਦਾ ਦੁਬਾਰਾ ਵੀ ਚੱਕੂੰਗਾ, ਮੈਂ ਮਿਲੂੰਗਾ ਵੀ ਅਤੇ ਦੁਬਾਰਾ ਵੀ ਚੱਕੂੰਗਾ।
ਹੂੰ ਹੂੰ ਹੂੰ
ਪਰ ਇਹ ਜਿਹੜੇ ਮੁੱਦੇ ਆ ਨਾ, ਇਹ ਪਾਣੀਆਂ ਦਾ ਮੁੱਦਾ ਮੇਨ ਹੈ। ਦੇਖੋ ਜਿਹਦੇ ਘਰੇ ਕੈਂਸਰ ਵੜ ਗਿਆ ਉਹ ਘਰ ਸਮਝ ਲਓ ਵੀ ਜੇ ਤਾਂ ਗਰੀਬ ਦਾ ਘਰ ਹੈ ਉਹ ਤਾਂ ਇਲਾਜ ਹੀ ਨਹੀਂ ਕਰਾ ਸਕਦਾ, ਉਹ ਤਾਂ ਵੈਸੇ ਹੀ ਖਤਮ ਹੋ ਗਿਆ।
ਜੀ। ਹੂੰ
ਅਤੇ ਜਿਹੜਾ ਕੋਈ ਜਿਹਦੇ ਕੋਲੇ ਚਾਰ ਪੈਸੇ ਹੈ, ਚਾਰ ਦਾਣੇ ਹੈ, ਉਹਦਾ ਵੈਸੇ ਲੱਕ ਟੁੱਟ ਜਾਂਦਾ। ਬਹੁਤ ਮਹਿੰਗਾ ਖਰਚਾ ਹੈ ਇਹਦਾ।
ਹੂੰ
ਅਸੀਂ ਜਿੰਨੀਆਂ ਕੁ ਵੀ ਮੇਰੇ ਕੋਲੇ ਲੈਟਰਸ ਆਈਆਂ ਹੈ ਜਾਂ ਰਿਕੁਐਸਟ ਆਈਆਂ ਹੈ ਬਈ ਸਾਨੂੰ ਪ੍ਰੀ ਪ੍ਰਾਈਮ ਮਿਨਿਸਟਰ ਫੰਡ ਦੇ ਵਿੱਚੋਂ ਪੈਸੇ ਦਵਾਏ ਜਾਣ, ਹੈਲਪ ਕਰਾਈ ਜਾਵੇ, ਮੈਂ ਤਕਰੀਬਨ ਸਾਰਿਆਂ ਨੂੰ ਹੀ ਦਵਾਤੇ ਪੈਸੇ, ਅਤੇ ਜਿੰਨੀ ਮਦਦ ਹੋ ਸਕੇ ਅਸੀਂ ਕਰਦੇ ਹਾਂ।
ਹੂੰ ਹੂੰ
ਅਤੇ ਬਾਕੀ ਇਹ ਹੈ ਬਈ ਜੋ ਹੋ ਸਕੇ ਹੁਣ ਅੱਗੇ ਵੀ ਕਰਾਂਗੇ।
MP ਸਾਹਿਬ, ਜਿਹੜਾ ਪਾਣੀਆਂ ਦਾ ਮੁੱਦਾ ਹੈ, ਇਹ 'ਤੇ ਸਿਆਸਤ ਵੀ ਬਹੁਤ ਹੋਈ ਹੈ। ਪਿਛਲੇ ਸਮੇਂ ਆਪਾਂ ਦੇਖਿਆ, ਕਦੇ ਉਹ ਸਮਾਂ ਸੀ ਜਦੋਂ ਬਹੁਤ ਸਾਰੇ ਸਰਕਾਰ ਦੇ ਲੀਡਰ ਪਾਣੀ ਦੀਆਂ ਬੋਤਲਾਂ ਭਰਦੇ ਹੁੰਦੇ ਸੀ ਕਿ ਦੇਖੋ ਜੀ ਕਾਲਾ ਪਾਣੀ ਹੋਇਆ ਪਿਆ, ਇਹ ਸਾਨੂੰ ਕਾਲਾ ਪੀਲੀਆ ਕਰਦਾ, ਇਹ ਬੁੱਢੇ ਨਾਲੇ ਦਾ ਸਾਰਾ ਪਾਣੀ ਹੈ ਨਾ।
ਆ ਬੁੱਢੇ ਨਾਲੇ ਦਾ ਹੀ ਸੀ ਜੀ, ਬੁੱਢੇ ਨਾਲੇ ਦਾ ਹੀ ਸੀ। ਹਾਂ,
ਪਰ ਹੁਣ ਅੱਜ ਕੱਲ੍ਹ ਜਦੋਂ ਆਪਾਂ ਦੇਖਦੇ ਹਾਂ, ਉਹ ਉਨੀ ਸਿਆਸਤ ਤਾਂ ਬਹੁਤ ਹੋਈ ਹੈ, ਪਰ ਉਹ 'ਤੇ ਕੰਮ ਨਹੀਂ ਕਰ ਪਾਏ।
ਨਹੀਂ ਕਰਦੇ ਜੀ ਹੁਣ, ਤਾਂ ਹੀ ਤਾਂ ਆਪਾਂ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ ਬੁੱਢੇ ਨਾਲੇ ਦਾ ਨਾ।
ਹੂੰ ਹੂੰ
ਫਿਰ ਉਹਦੇ ਵਿੱਚ ਇਹ ਹੈ ਬਈ ਪਾਣੀ ਦਾ ਅਸੀਂ ਕੈਂਸਰ ਦੀ ਮੈਂ ਦੁਬਾਰਾ ਵੀ ਚੱਕੂੰਗਾ, ਮੈਂ ਮਿਲੂੰਗਾ ਵੀ, ਮੈਂ ਤਾਂ ਹੀ ਇਹਦਾ ਮੁੱਦਾ ਚੱਕਿਆ ਜੀ।
ਹੂੰ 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 ਇੱਕ ਤੁਹਾਡੀ ਹੋਰ ਗੱਲ ਜਿਹੜੀ ਹੈ, ਬਹੁਤ ਜ਼ਿਆਦਾ ਲੋਕ ਉਹ ਦੇਖ ਰਹੇ ਸੀ, ਤੁਸੀਂ ਕਿਹਾ ਕਿ ਮੇਰੇ ਫਿੰਗਰਪ੍ਰਿੰਟ ਨਹੀਂ ਲੱਗਦੇ, ਮੇਰਾ ਜਿਹੜਾ ਉਹ ਕੀ ਸੀਨ ਹੈ ਸਾਰਾ?
ਹਾਂ, ਉਹ ਹੈ ਥੋੜ੍ਹਾ ਜਿਹਾ, ਉਹ ਇਹ ਹੈ ਵੀ ਜਿੱਦਾਂ ਮੈਂ ਜਾਂਦਾ ਹੈ ਤਾਂ ਜਿਵੇਂ ਬਾਕੀ ਐਮ ਪੀਸ ਜਾਂਦੇ ਆ, ਉਹ ਗਲਾਸ ਦੇ ਸ਼ੀਸ਼ੇ ਹੁੰਦੇ ਆ ਨਾ, ਡੋਰ ਹੁੰਦੇ ਆ ਸ਼ੀਸ਼ਿਆਂ ਦੇ ਜਾਂ ਕੁਛ ਹੋਰ, ਉਹ ਖੁੱਲ੍ਹ ਜਾਂਦੇ ਆ, ਮੇਰੇ ਤੋਂ ਨਹੀਂ ਖੁੱਲ੍ਹਦੇ।
ਜੀ ਜੀ। ਅੱਛਾ, ਉਹ ਫੇਸ ਨਾਲ ਹੀ ਖੁੱਲ੍ਹ ਜਾਂਦੇ ਆ ਜੀ।
ਉਹ ਐਂ ਤੁਰਿਆ ਜਾਂਦੇ, ਆਈ ਦਾ ਰੈਟੀਨਾ ਲੈਂਦੇ ਆ, ਫੇਸ ਲੈਂਦੇ ਆ ਅਤੇ ਖੋਲ੍ਹ ਖੁੱਲ੍ਹ ਜਾਂਦਾ, ਪਰ ਮੇਰੇ ਫੇਸ ਨਾਲ ਨਹੀਂ ਖੁੱਲ੍ਹਦੇ।
ਹੂੰ ਹੂੰ ਤੇ ਤੁਸੀਂ ਕਿਹਾ ਕਿ ਇੱਕ ਤੁਹਾਡਾ ਜਿਹੜਾ ਫਿੰਗਰਪ੍ਰਿੰਟ ਹੈ ਉਹ ਵੀ ਨਹੀਂ ਲੱਗਦਾ ਉੱਥੇ।
ਹਾਂ, ਨਹੀਂ ਲੱਗਦਾ।
ਇਹ ਜੀ।
ਉਹੀ ਹੋ ਗਿਆ ਨਾ, ਸਾਰਾ ਕੁਛ ਉਹੀ ਹੋ ਗਿਆ। ਮੈਂ ਮੈਂ ਕੀਤੀ ਹੈ ਜੀ ਗੱਲ, ਸਗੋਂ ਮੈਂ ਇੱਕ ਵਾਰੀ ਗਿਆ ਅਤੇ ਉਹ ਸਿਕਿਉਰਿਟੀ ਵਾਲੇ ਬੜੇ ਹੋਏ, ਯਾਰ ਵੀ ਕਿਵੇਂ ਨਹੀਂ ਖੁੱਲ੍ਹਦਾ, ਐਮ ਪੀ ਸਾਹਿਬ ਹੈ।
ਫਿਰ ਇਹ ਤੁਸੀਂ ਗੱਲ ਅੱਗੇ ਦਿੱਤੀ ਸ਼ਿਕਾਇਤ? ਹੂੰ
ਉਹਨਾਂ ਨੇ ਬੁਲਾਇਆ, ਉਹ ਫਿਰ ਉਹ ਕਹਿੰਦੇ, ਮੈਨੂੰ ਦੱਸਦੇ ਸੀ, ਕਹਿੰਦੇ ਅਸੀਂ ਦੋ ਘੰਟੇ ਲੱਗੇ ਰਹੇ, ਉਹ ਤੁਹਾਡਾ ਨਹੀਂ ਚੱਲਿਆ ਫਿਰ ਵੀ।
ਤੁਸੀਂ ਕੀ ਸਮਝਿਆ ਕਿ ਇਹੋ ਜਿਹਾ ਕਿਉਂ ਹੋ ਰਿਹਾ ਹੈਗਾ?
ਪਤਾ ਨਹੀਂ ਕੀ ਗੱਲ ਹੈ, ਸਿੱਖਾਂ ਨਾਲ ਭੇਦਭਾਵ ਤਾਂ ਇਹ ਕਰਦੇ ਹੀ ਹੈ ਜੀ, ਇਹੀ ਕਾਰਨ ਹੋ ਸਕਦਾ, ਹੋਰ ਤਾਂ ਕੋਈ ਕਾਰਨ ਨਹੀਂ ਹੈ।
ਹੂੰ ਹੂੰ ਬਾਕੀ ਸਾਰੇ ਐਮਪੀ ਜੋ ਜਾਂਦੇ ਉਹ ਖੁੱਲ੍ਹ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਖੁੱਲ੍ਹਦੇ ਆ, ਮੇਰੀ ਵਾਰੀ ਨਹੀਂ ਖੁੱਲ੍ਹਦੇ ਨਾ।
ਹੂੰ ਇਹਦੀ ਤੁਸੀਂ ਸਪੀਕਰ ਨੂੰ ਸ਼ਿਕਾਇਤ ਕੀਤੀ ਫਿਰ?
ਮੈਂ ਕਰੂੰਗਾ ਜੀ ਹੁਣ, ਪਹਿਲਾਂ ਮੈਂ ਇਹਨੂੰ ਸੀਰੀਅਸ ਨਹੀਂ ਸੀ ਲੈਂਦਾ ਵੀ ਚਲੋ ਕੋਈ ਗੱਲ ਨਹੀਂ, ਪਰ ਮੈਂ ਹੁਣ ਇਹ ਫੀਲ ਕਰਦਾ ਵੀ ਇਹ ਸ਼ਾਇਦ ਇਹ ਭੇਦਭਾਵ ਵਿਤਕਰਾ ਹੀ ਕਰਦੇ ਆ ਸਾਡੇ ਨਾਲ, ਸਿੱਖਾਂ ਨਾਲ।
ਹੂੰ ਹੂੰ ਕਿਉਂਕਿ ਲਗਾਤਾਰ ਸਾਰੇ ਇਹ ਗੱਲਾਂ ਕਹਿ ਰਹੇ ਸੀ ਕਿ MP ਸਰਬਜੀਤ ਸਿੰਘ ਖਾਲਸਾ ਕਿਉਂ ਨਹੀਂ ਬੋਲੇ, ਤਾਂ ਉਹ ਅੱਜ ਕਾਰਨ ਤੁਹਾਨੂੰ ਲੱਗਦਾ ਕਿ ਇਹੀ ਕਾਰਨ ਹੋ ਸਕਦਾ ਹੈਗਾ?
ਹਾਂ ਹਾਂ, ਬਸ ਇਹੀ ਗੱਲ ਹੈ। ਹੁਣ ਆਪਾਂ ਮੈਂ ਤਾਂ ਰਿਕੁਐਸਟ ਤਾਂ ਜੀ ਦੇਖੋ ਸ਼ੁਰੂ ਤੋਂ ਕਰਦਾ ਸੀ, ਪਰ ਰਿਕੁਐਸਟ ਹੀ ਕਰਦਾ ਸੀ ਜੀ ਵੀ ਬੋਲਣ ਦਿਓ, ਕਿਉਂਕਿ ਸਲਿੱਪ ਵੀ ਦੇਣੀ ਮੈਂ ਲਿਖ ਕੇ ਦੋ ਦੋ ਵਾਰੀ ਦੇਣੀ, ਦਵਾਂਗੇ ਟਾਈਮ।
ਜੀ। ਹੂੰ ਹੂੰ ਹੂੰ
ਉਹਨਾਂ ਨੇ ਫਿਰ ਪੁੱਛੀ ਜਾਣਾ ਜੋ ਕੀ ਬੋਲੋਗੇ, ਕਿਸ 'ਤੇ ਬੋਲੋਗੇ, ਸਾਨੂੰ ਲਿਖ ਕੇ ਦਿਓ ਕੀ ਬੋਲੋਗੇ, ਫਿਰ ਜੋ ਲਿਖ ਕੇ ਦਊਂਗੇ ਉਹੀ ਬੋਲਣਾ ਹੈ, ਉਸ ਤੋਂ ਸਿਵਾਏ ਹੋਰ ਨਹੀਂ ਕੁਛ ਬੋਲਣਾ।
ਹੂੰ ਹੂੰ
ਐਵੇਂ ਦੀਆਂ ਗੱਲਾਂ ਬਹੁਤ ਦੇਰ ਚੱਲੀ ਗਈਆਂ। ਫਿਰ ਹੁਣ ਜਦੋਂ ਵਿਰੋਧੀਆਂ ਨੇ ਬਹੁਤ ਜ਼ਿਆਦਾ ਹੋ ਗਏ ਬਈ ਜੀ ਨਹੀਂ ਇਹ ਤਾਂ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ, ਮੈਨੂੰ ਫੇਰ ਕਿਹਾ, ਮੈਂ ਕਿਹਾ ਵੀ ਨਹੀਂ, ਹੁਣ ਤਾਂ ਬੋਲਣਾ ਹੀ ਬੋਲਣਾ ਹੈ।
ਹੂੰ ਹੂੰ।